ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਜੀ ਗੁਰਦੀਪ ਸਿੰਘ ਜੀ।
ਪਿੰਡ?
ਪਿੰਡ ਟੋਡਰਪੁਰ ਜੀ।
ਕੀ ਹੋਇਆ, ਕੀ ਘਟਨਾ ਹੋਈ?
ਇਹ ਰਾਤ ਨੂੰ ਜੀ 2 ਕੁ ਵਜੇ ਉੱਪਰੋਂ ਆਵਾਜ਼ ਜੀ ਆਉਣ ਲੱਗ ਗਈ ਹੋਰੇ ਲੋੜ ਦੀ, ਵੀ ਅਸੀਂ ਵੀ ਚਲੋ ਦੇਖੀਏ ਕੀ ਆ। ਮੈਂ ਕੈਮਰੇ ਚੈੱਕ ਕੀਤੇ ਤਾਂ 2 ਕੁ ਵਜੇ ਦੇਖਿਆ ਵੀ ਕੈਮਰਿਆਂ 'ਚ ਚਿੱਤਾ ਸੀਗਾ ਜੀ।
ਇਹ ਕਿੱਦਣ ਦੀ ਗੱਲ ਆ? ਹਾਂ,
ਇਹ ਅੱਜ ਆ ਰਾਤ ਦੀ ਜੀ।
ਇਹ ਕਿੰਨੇ ਕੁ ਵਜੇ, 2 ਕੁ ਵਜੇ ਦੇਖਿਆ ਜੀ?
2 ਵਜੇ ਪੂਰੇ ਜੀ।
ਫਿਰ ਉਹ ਕਿੰਨਾ ਕੁ ਟਾਈਮ ਰਿਹਾ ਇੱਥੇ?
ਉਹ ਕੋਠੇ ਤੇ ਰਿਹਾ ਘੱਟੋ ਘੱਟ ਜੀ 11-12 ਮਿੰਟ।
ਉਸ ਤੋਂ ਬਾਅਦ ਕਿਤੇ ਹੋਰ ਵੀ ਗਿਆ?
ਉਦੋਂ ਬਾਅਦ ਫਿਰ ਆਪਣੀ ਉਹ ਸਾਹਮਣੇ ਗੱਡੀ ਖੜੀ ਆ ਜੀ, ਉਹਦੇ ਥੱਲੇ ਵੜ ਗਿਆ। ਫਿਰ ਉਦੋਂ ਬਾਅਦ ਫੇਰ ਨਹੀਂ ਦਿਖਿਆ ਜੀ ਉਹ।
ਪਹਿਲਾਂ ਵੀ ਕਦੇ ਦੇਖਿਆ?
ਨਹੀਂ, ਪਹਿਲਾਂ ਨਹੀਂ ਦੇਖਿਆ। ਪਰਸੋਂ ਕਿ ਦੋ ਕੁੱਤੇ ਜ਼ਰੂਰ ਆਪਣੇ ਉਧਰ ਕਲੋਨੀਆਂ 'ਚ ਖਾਦੇ ਨੇ ਜੀ ਕਿਸੇ ਜਾਨਵਰ ਨੇ।
ਤੁਹਾਡੇ ਘਰੇ ਵੀ ਕੋਈ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਆਪਣੇ ਨੁਕਸਾਨ ਕੋਈ ਨਹੀਂ ਜੀ ਹੋਇਆ।
ਤੇ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ?
ਬਾਹਰ ਜਿਹੜੇ ਲਾਗ ਪਾਗ ਘਰ ਸੀਗੇ ਜੀ, ਉਹਨਾਂ ਨੂੰ ਇਤਲਾਹ ਦੇ ਦਿੱਤੀ ਜੀ। ਚਲੋ ਆਪਣਾ ਥੋੜਾ ਵੀ ਲੌਸਮੈਂਟ ਜੀ 3 ਕੁ ਵਜੇ, 3:30 ਵਜੇ ਲੌਸਮੈਂਟ ਕਰਾਤੀ ਸੀਗੀ।
ਪਿੰਡ 'ਚ ਅਨਾਉਂਸਮੈਂਟ ਕਰਵਾ ਦਿੱਤੀ? ਤੇ ਹੁਣ ਕੀ ਅੱਗੇ ਪਿੰਡਾਂ ਵਾਲਿਆਂ ਨੂੰ ਕੀ ਕੀਤਾ, ਨਾਕਾ ਲਾਇਆ ਜਾਊ, ਕਿਸ ਤਰ੍ਹਾਂ ਕੀਤਾ ਜਾਊ?
ਹਾਂ, ਨਾਕਾ ਲਾ ਕੇ ਚਲੋ ਐਂ ਜੀ ਫੜਿਆ ਜਾਵੇ ਇਹਨੂੰ, ਚਲੋ ਕਿਸੇ ਦਾ ਚਲੋ ਨੁਕਸਾਨ ਹੋਣੋਂ ਬਚ ਜਾਵੇ ਕਦੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਤੇ ਕੀ ਮਾਮਲਾ ਹੋਇਆ ਤੁਹਾਡੇ ਪਿੰਡ ਕਹਿੰਦੇ ਚੀਤਾ ਆ ਗਿਆ?
ਮੇਰੀ ਮਿਸਿਸ ਸਰਪੰਚ ਹੈ ਦਵਿੰਦਰ ਕੌਰ, ਤੇ ਸਾਨੂੰ ਸਵੇਰੇ ਹੀ ਅੱਜ ਸੂਚਨਾ ਮਿਲੀ ਕਿ ਜਾਗਰ ਸਿੰਘ ਦੇ ਮਕਾਨ ਦੇ ਉੱਤੇ ਚਿੱਤਾ ਦੇਖਿਆ ਗਿਆ ਤੇ ਜਿਹਦੀ ਵੀਡੀਓ ਵੀ ਉਹਨਾਂ ਦੇ CCTV ਕੈਮਰੇ 'ਚੋਂ ਅਸੀਂ ਵਾਇਰਲ ਹੋਈ ਹੈ ਪੂਰੇ ਨਗਰ ਨੂੰ, ਮੰਨ ਲਓ ਸਾਰੇ ਦੇ ਜਿਨ੍ਹਾਂ ਦੇ ਮੋਬਾਈਲਾਂ ਦੇ ਵਿੱਚ ਨਗਰ ਦੇ ਸਾਰਿਆਂ ਕੋਲ ਮੰਨ ਲਓ ਭੇਜ ਦਿੱਤੀ ਗਈ ਹੈ। ਤੇ ਨਾਲ ਹੀ ਅਸੀਂ ਪੁਲਿਸ ਚੌਂਕੀ ਖੇਡੋ ਦੇ ਇੰਚਾਰਜ ਸਰਦਾਰ ਮੁਖਤਿਆਰ ਸਿੰਘ ਨੂੰ ਸੂਚਿਤ ਕਰਤਾ ਵੀ ਇੱਦਾਂ ਦਾ ਗੱਲ। ਨਾਲ ਹੀ ਉਹਨਾਂ ਨੇ ਫਿਰ ਰੇਂਜ ਅਫਸਰ ਵਣ ਵਿਭਾਗ ਨੂੰ ਸੂਚਨਾ ਦਿੱਤੀ ਹੈ। ਤੇ ਹੁਣ ਸਾਡੇ ਕੋਲ ਇਸ ਟਾਈਮ SHO Samrala ਸਰਦਾਰ ਪਵਿੱਤਰ ਸਿੰਘ ਜੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ, ਤੇ ਉਹਨਾਂ ਨੇ ਆ ਕੇ ਉਹ ਜਿਹੜੀ ਫੁਟੇਜ CCTV ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਪੂਰੇ ਵਿਸ਼ਵਾਸ ਦੇ ਨਾਲ ਮੰਨਿਆ ਗਿਆ ਕਿ ਇਹ ਵਾਕਈ ਚੀਤਾ ਹੀ ਹੈ।
ਵੈਸੇ ਜੇ ਚੀਤਾ ਪਿੰਡ ਦੇ ਵਿੱਚ ਆਉਣਾ ਤੇ ਲੋਕ ਆਮ ਘਰਾਂ ਬਾਹਰ ਰਹਿੰਦੇ ਨੇ, ਦਹਿਸ਼ਤ ਦਾ ਮਾਹੌਲ ਹੋ ਜਾਊਗਾ।
ਹਾਂ, ਬਿਲਕੁਲ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ ਹੈ ਤੇ ਲੋਕ ਡਰੇ ਹੋਏ ਨੇ। ਤੇ ਅਸੀਂ ਅਨਾਉਂਸਮੈਂਟ ਰਾਹੀਂ ਗੁਰਦੁਆਰਾ ਸਾਹਿਬ ਤੋਂ ਪਿੰਡ ਨੂੰ ਅਲਰਟ ਵੀ ਕਰ ਚੁੱਕੇ ਹਾਂ ਕਿ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਬੱਚਿਆਂ ਨੂੰ ਵੀ ਪੂਰੇ ਆਪਣੇ ਧਿਆਨ ਨਾਲ ਰੱਖਿਆ ਜਾਵੇ ਤੇ ਆਪ ਵੀ ਜੇ ਆਪਣੇ ਖੇਤਾਂ ਦੇ ਵਿੱਚ ਜਾਣਾ ਕੰਮ ਕਾਰ ਲਈ ਤਾਂ ਪੂਰੇ ਸੁਚੇਤ ਹੋ ਕੇ ਜਾਣਾ।
ਪਿੰਡ ਦੇ ਵਿੱਚ ਨੁਕਸਾਨ ਵੀ ਕੀਤਾ ਕੋਈ ਉਹਨੇ?
ਪਿੰਡ ਦੇ ਵਿੱਚ ਨੁਕਸਾਨ ਇਹ ਆ ਵੀ ਜਿਹੜੀ ਕਲੋਨੀਆਂ ਨੇ ਉੱਥੋਂ ਪਤਾ ਲੱਗਿਆ ਵੀ ਉੱਥੇ ਦੋ ਕੁੱਤੇ ਜਿਹੜੇ ਉਹਨਾਂ ਤੇ ਹਮਲਾ ਕੀਤਾ ਗਿਆ, ਵੀ ਉਹਨਾਂ ਵਿੱਚੋਂ ਇੱਕ ਕੁੱਤਾ ਤਾਂ ਖਾ ਲਿਆ ਗਿਆ ਤੇ ਦੂਜੇ ਨੂੰ ਵੀ ਕਾਫੀ ਫੱਟੜ ਕੀਤਾ ਗਿਆ। ਬੰਨੇ ਹੋਏ ਕੁੱਤੇ ਸੀਗੇ, ਦੋਨਾਂ ਤੇ ਹਮਲਾ ਕੀਤਾ ਗਿਆ। ਉੱਥੋਂ ਵਿਸ਼ਵਾਸ ਹੋ ਗਿਆ ਵੀ ਵਾਕਈ ਚੀਤਾ ਹੀ ਹੈ।